ਕਮੇਟੀ ਪੰਜਾਬ ਤੋਂ ਜਿਹੜਾ ਫਸਲਾਂ ਵਿੱਚ ਵਾਧਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਜਿਵੇਂ ਪ੍ਰਚਾਰ ਮਾਧਿਅਮਾਂ ਤੇ ਦੀਵਾਲੀ ਦਾ ਤੋਹਫਾ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈਗਾ ਵਾ। ਦੇਖੋ, ਇਹਨੂੰ ਵਿਚਾਰਨ ਦਾ ਸਵਾਲ ਹੈਗਾ। ਇੱਕ ਸੌ ਸੱਠ ਰੁਪਏ ਕਣਕ ਦਾ ਰੇਟ ਵਧਿਆ ਹੈਗਾ ਵਾ, ਇਹ ਕੁੱਲ ਵਾਧਾ ਛੇ ਪੁਆਇੰਟ ਸੱਠ ਹੈਗਾ। ਉਹ ਸੌ ਸੌ ਪਰਸੈਂਟ ਵਾਧਾ ਕਹੀ ਜਾਂਦੇ ਆ, ਉਹ ਗਲਤ ਬਿਆਨਬਾਜ਼ੀ ਪ੍ਰਚਾਰ ਮਾਧਿਅਮਾਂ 'ਚ ਨਹੀਂ ਹੋਣੀ ਚਾਹੀਦੀ। ਕਣਕ ਪੰਜਾਬ ਦੀਆਂ ਮੰਡੀਆਂ 'ਚ ਖਰੀਦੀ ਜਾਂਦੀ ਹੈ, ਹਜੇ ਇਹ ਅਪ੍ਰੈਲ 'ਚ ਜਾ ਕੇ ਲਾਗੂ ਹੋਣਾ ਹੈਗਾ। ਜੌਂ ਦਾ, ਚਣੇ ਦਾ, ਮਸਰ ਦਾ, ਸਰੋਂ ਦਾ, ਸੂਰਜਮੁਖੀ ਦਾ ਜਿੰਨਾ ਵੀ ਵਾਧਾ ਹੋਇਆ ਇੱਥੇ ਸਾਡੇ ਕੋਲ ਸਾਹਮਣੇ ਆ। ਕਿਸੇ ਦਾ ਅੱਠ ਪੁਆਇੰਟ ਤੋਂ ਵੱਧ ਹੈ, ਕਿਸੇ ਦਾ ਚਾਰ ਪੁਆਇੰਟ ਦੇ ਨੇੜੇ ਹੈ, ਕਿਸੇ ਦਾ ਸਾਢੇ ਚਾਰ ਪੁਆਇੰਟ ਹੈ, ਕਿਸੇ ਦਾ ਦਸ ਪੁਆਇੰਟ ਹੈ ਪਰਸੈਂਟ ਆ। ਇਹ ਵਾਧਾ ਪੰਜਾਬ ਨੂੰ ਕੀ ਫਾਇਦਾ? ਇੱਥੇ ਤੇ ਕੋਈ ਫਸਲ ਵੀ ਖਰੀਦੀ ਨਹੀਂ ਜਾਂਦੀ। ਮੰਨ ਲਓ ਆਹ ਸੂਰਜਮੁਖੀ ਆ, ਪੈਂਹਠ ਸੌ ਚਾਲੀ ਦਾ ਵਾ, ਪੰਜਾਬ ਦੀਆਂ ਮੰਡੀਆਂ 'ਚ ਤਿੰਨ ਹਜ਼ਾਰ ਨੂੰ ਨਹੀਂ ਵਿਕਦਾ ਹੈਗਾ, ਸਾਨੂੰ ਕੀ ਫਾਇਦਾ? ਦੇਸ਼ ਦੇ ਅੰਦਰ ਵੀ ਇਹ ਬਾਕੀ ਫਸਲਾਂ ਬਹੁਤੇ ਵੱਡੇ ਪੱਧਰ ਤੇ ਖਰੀਦੀਆਂ ਨਹੀਂ ਜਾਂਦੀਆਂ। ਇਸੇ ਕਰਕੇ ਕਹਿੰਦੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਓ, ਔਰ ਜਿਹੜੀ ਤੁਸੀਂ ਐਮਐਸਪੀ ਐਲਾਨ ਦੇ ਦੇ ਉਹ ਮੰਡੀ ਵਿੱਚ ਉਸੇ ਰੇਟ ਤੇ ਖਰੀਦੋ। ਇਹ ਤੋਂ ਗਾਹਾਂ ਇਹ ਅਸੀਂ ਮੰਗਦੇ ਸੀ ਸੀ ਟੂ ਪੰਜਾਹ ਦੇ ਹਿਸਾਬ ਨਾਲ ਫਸਲਾਂ ਦੇ ਭਾਅ, ਜਿਹੜਾ ਡਾਕਟਰ ਸਵਾਮੀਨਾਥਨ ਕਮਿਸ਼ਨ ਦਾ ਫਾਰਮੂਲਾ, ਇਹਨਾਂ ਨੇ A two plus F L ਦੇ ਹਿਸਾਬ ਨਾਲ ਵਧਾਏ ਨੇ, ਜੋ ਮਰਜ਼ੀ ਬੋਲਣ ਹੋਵੇ। ਇਹ ਤੋਂ ਗਾਹਾਂ ਇਹ ਗੱਲਾਂ ਨਹੀਂ ਜਾਣੀਆਂ ਵੀ ਸਾਡੀ ਯੂਰੀਆ ਦਾ ਰੇਟ ਕਿੰਨਾ ਵਧਿਆ, ਬਲੈਕ 'ਚ ਮਿਲਦੀ ਆ, ਡੀਏਪੀ ਬਲੈਕ 'ਚ ਮਿਲ ਰਹੀ ਆ, ਨੈਨੋ ਡੀਏਪੀ ਦੇਈ ਜਾਂਦੇ ਆ ਸਾਨੂੰ, ਡੀਜ਼ਲ ਦਾ ਰੇਟ ਕਿੰਨਾ ਵਧਿਆ, ਖੇਤੀ ਮਸ਼ੀਨਰੀ ਦਾ ਰੇਟ ਕਿੰਨਾ ਵਧਿਆ, ਤੇ ਜਿਹੜੇ ਬੀਜ ਨੇ ਇਹ ਸੌ ਸੌ ਪਰਸੈਂਟ ਰੇਟਾਂ ਦਾ ਵਾਧਾ ਹੋ ਜਾਂਦਾ ਵਾ। ਪਰ ਇਹ ਤੋਂ ਗਾਹਾਂ ਲੇਬਰ ਦਾ ਕਿੰਨਾ ਵਾਧਾ ਹੋਇਆ। ਸਾਡੇ ਜਿਹੜੇ ਲਾਗਤ ਖਰਚੇ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਵੱਧ ਰਹੇ ਨੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਸੀ ਟੂ ਪੰਜਾਹ ਪਰਸੈਂਟ ਦੇ ਫਾਰਮੂਲੇ ਅਨੁਸਾਰ ਫਸਲਾਂ ਦੇ ਰੇਟ ਵਿੱਚ ਵਾਧਾ ਕੀਤਾ ਜਾਵੇ। ਇਸ ਕਰਕੇ ਇਹ ਵਾਧਾ ਨਾ ਕਾਫੀ ਆ, ਔਰ ਇਸ ਕਰਕੇ ਕੇਂਦਰ ਖੇਤੀ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਜਿਹੜਾ ਵਾ ਲਾਹੇਵੰਦ ਫਸਲਾਂ ਦਾ ਰੇਟ ਐਲਾਨ ਕਰੇ। ਧੰਨਵਾਦ।
ਤੋਂ ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜਕੋ ਤੇਰਵੀਂ ਕਰ ਰਹੀ ਹੈਗੀ ਆ। ਪਹਿਲੀ ਗੱਲ, ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ। ਜਿਹੜੀ ਸਰਵ ਉੱਚ ਅਦਾਲਤ ਨੇ ਕਿਹਾ ਸੀ ਵੀ ਸੌ ਪਰਸੈਂਟ ਇਹਨਾਂ ਨੂੰ ਪ੍ਰਤੀ ਕੁਇੰਟਲ ਮੁਆਵਜ਼ਾ ਦਿਓ, ਉਹ ਵੀ ਨਹੀਂ ਦਿੱਤਾ ਹੈਗਾ। ਇੱਥੋਂ ਤੱਕ ਜਿਹੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ। ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ, ਜਿਹੜੇ ਪਹਿਲੋਂ ਕਰਜ਼ਾਈ ਨੇ, ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ, ਫਿਰ ਕਣਕ ਬੀਜੀ, ਉਸ ਕਣਕ ਤੇ ਸੁੰਡੀ ਪੈ ਗਈ। ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਵੀ ਜਲੰਧਰ ਲੋਹੀਆਂ ਕੰਗ ਖੁਰਦ ਦਾ ਕਿਸਾਨ ਰਾਜਕੁਮਾਰ ਅੱਜ ਪਰਾਲੀ ਸਾੜਨ ਵਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ। ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈੱਡ ਐਂਟਰੀ ਕੀਤੀ ਜੁਰਮਾਨਾ। ਕਿਸਾਨਾਂ ਦਾ ਹੜ੍ਹਾਂ ਦੇ ਮਾਰੇ ਦਾ ਮੁਆਵਜ਼ਾ ਵੀਹ ਹਜ਼ਾਰ ਔਰ ਕਿਸਾਨ ਨੂੰ ਜੁਰਮਾਨਾ ਤੀਹ ਹਜ਼ਾਰ। ਇਹ ਤੋਂ ਕਹਾ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ ਸੀ, ਉਹ ਚ ਸੋਧ ਕਰਤੀ, ਇੰਡਸਟਰੀ ਨੂੰ ਛੇ ਸਾਲ ਦੀ ਸਜ਼ਾ ਖਤਮ ਕਰ ਦਿੱਤੀ, ਕੱਲਾ ਜੁਰਮਾਨਾ।